ਦੀਪਕ ਜੀ, ਗੱਲ ਸ਼ੁਰੂ ਕਰੀਏ ਇੱਥੋਂ। ਸੁਖਬੀਰ ਨੇ ਬਾਗੀ ਘਰੇ ਤੋਰੇ ਤੇ core committee ਭੰਗ ਕਰ ਦਿੱਤੀ ਹੈ ਜੀ। ਕੀ ਕੁਝ ਚੱਲ ਰਿਹਾ ਅਕਾਲੀ ਦਲ ਦੇ ਵਿੱਚ?
ਬਿਲਕੁਲ ਜੀ, ਇੱਕ ਲਾਈਨ ਦੇ ਵਿੱਚ ਸਾਰੇ ਘਰੇ ਤੋਰਤੇ।
ਹੂੰ
ਇੱਕ ਲਾਈਨ ਲਿਖੀ ਹੈ ਸੁਖਬੀਰ ਬਾਦਲ ਹੋਰਾਂ ਨੇ ਟਵੀਟ ਦੇ ਉੱਤੇ, ਜਿਹੜਾ ਹੁਣ ਐਕਸ ਬਣ ਗਿਆ ਹੈ ਨਾ, ਉਹ ਅੰਗਰੇਜ਼ੀ 'ਚ ਲਿਖੀ ਹੈ, ਜਿਹਦਾ ਮਤਲਬ ਇਹੀ ਹੈ ਕਿ ਭਾਈ ਮੈਂ core committee ਭੰਗ ਕਰਦਾ ਜਾਂ ਸ਼੍ਰੋਮਣੀ ਅਕਾਲੀ ਦਲ ਦੀ core committee ਭੰਗ ਕੀਤੀ ਜਾਂਦੀ ਹੈ।
ਹੂੰ ਹੂੰ ਹੂੰ
ਸੋ ਇਸ core committee ਦੇ ਵਿੱਚ ਚੰਦੂ ਮਾਜਰਾ ਵੀ ਹੈ, ਇਸ core committee ਦੇ ਵਿੱਚ ਮਲੂਕਾ ਵੀ ਹੈ, ਹੈ ਨਾ। ਸੋ ਇਸ ਲਈ ਉਹ ਸਾਰੇ ਇਹਦੇ ਢੀਂਡਸਾ ਹੋਰੀ ਵੀ ਵਿੱਚ ਨੇ, ਸੋ ਸਾਰੇ ਘਰੇ ਤੋਰਤੇ।
ਹੂੰ ਹੂੰ
ਸੋ ਇੱਕ ਲਾਈਨ ਦੇ ਵਿੱਚ ਸੁਖਬੀਰ ਬਾਦਲ ਹੋਰਾਂ ਨੇ core committee ਭੰਗ ਕਰਕੇ ਇੱਕ ਤਾਂ ਇਹ ਇਸ਼ਾਰਾ ਦਿੱਤਾ ਕਿ ਹੁਣ core committee ਨਵੇਂ ਸਿਰੇ ਤੋਂ ਬਣੇਗੀ।
ਜੀ।
ਦੂਸਰਾ ਉਹਨਾਂ ਨੇ ਇਹ ਵੀ ਇਸ਼ਾਰਾ ਦਿੱਤਾ ਕਿ ਹੁਣ ਉਹ ਜਲਦੀ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਜਾ ਰਹੇ ਨੇ।
ਹੂੰ ਹੂੰ
ਸੋ ਇਹ core committee ਭੰਗ ਹੋਣ ਦਾ ਮਤਲਬ ਇੱਕ ਤਰ੍ਹਾਂ ਨਾਲ ਇਹ ਹੈ ਕਿ ਹਾਂ, ਸਾਰੇ ਕੁਝ ਨਵੇਂ ਸਿਰੇ ਤੋਂ ਚੋਣ ਹੋਏਗੀ, ਸਾਰਾ ਕੁਝ ਨਵੇਂ ਸਿਰੇ ਤੋਂ ਹੋਏਗਾ। ਜਦੋਂ ਕਿ ਵਿਰੋਧੀਆਂ ਨੇ ਸਵਾਲ ਖੜਾ ਕੀਤਾ ਕਿ ਭਈ ਜੇ ਭੰਗ ਕਰਨਾ ਸੀ ਫਿਰ ਸਾਰੀਆਂ ਕਮੇਟੀਆਂ ਕਰ ਦਿੰਦੇ, ਫਿਰ ਸਾਰਾ ਜਥੇਬੰਦਕ ਢਾਂਚਾ ਭੰਗ ਕਰ ਦਿੰਦੇ, ਫਿਰ ਅਕਾਲੀ ਦਲ ਦਾ ਨਵੇਂ ਸਿਰੇ ਤੋਂ ਜਥੇਬੰਦਕ ਢਾਂਚਾ ਬਣਦਾ, ਉਹਦੇ ਵਿੱਚ ਕੋਈ ਵੀ ਦਾਅਵੇਦਾਰ ਹੋ ਸਕਦਾ ਸੀ।
ਜੀ ਹੂੰ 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 ਹੂੰ
ਸੋ ਉਹ ਆਪਣੇ ਹਵਾਲੇ ਨਾਲ ਆਪਣਾ ਆਪਣਾ ਰੋਲ ਪਲੇ ਕਰ ਰਹੇ ਨੇ ਤੇ ਸੁਖਬੀਰ ਬਾਦਲ ਆਪਣੇ ਢੰਗ ਨਾਲ ਆਪਣੀ ਖੇਡ ਖੇਡ ਰਹੇ ਨੇ। ਹਾਂ, ਜਦੋਂ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਪੱਤਰ ਗਿਆ ਸੀ, ਉਹ ਤੋਂ ਬਾਅਦ ਪੰਜ ਸਿੰਘ ਸਾਹਿਬਾਂ ਦੀ ਬੈਠਕ ਹੋਈ ਸੀ, ਤਾਂ ਬੈਠਕ 'ਚ ਸੁਖਬੀਰ ਬਾਦਲ ਨੂੰ ਕਿਹਾ ਗਿਆ ਸੀ ਕਿ 15 ਦਿਨਾਂ ਦੇ ਵਿੱਚ ਤੁਸੀਂ ਆਪਣਾ ਸਫਾਈ ਪੱਤਰ ਜਾਂ ਆਪਣਾ ਜਵਾਬ ਦਾਖਲ ਕਰਨਾ ਤੇ ਖੁਦ ਹਾਜ਼ਰ ਹੋ ਕੇ ਦਾਖਲ ਕਰਨਾ।
ਜੀ।
ਸੋ ਵਿਜੇ ਜੀ, ਉਹਦੇ ਵਿੱਚ 7 ਦਿਨ ਲੰਘ ਗਏ ਨੇ।
ਹੂੰ ਹੂੰ
ਸੋ ਲਗਭਗ 7 ਕੁ ਦਿਨ ਬਚੇ ਨੇ, 30 ਤਰੀਕ ਤੱਕ ਦਾ ਸਮਾਂ ਹੈ ਸੁਖਬੀਰ ਬਾਦਲ ਕੋਲ, 30 ਜੁਲਾਈ ਤੱਕ ਪੇਸ਼ ਹੋਣਾ ਹੈ।
ਜੀ ਜੀ।
ਸੋ ਹੁਣ ਅੱਜ core committee ਅਚਾਨਕ ਭੰਗ ਕਰਨ ਤੋਂ ਬਾਅਦ ਮਤਲਬ ਇਹ ਸਪਸ਼ਟ ਹੋ ਗਿਆ ਕਿ ਸੁਖਬੀਰ ਬਾਦਲ ਹੋਰੀ ਹੁਣ ਜਲਦੀ ਹੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ ਤੇ ਅਕਾਲੀ ਦਲ ਹੁਣ ਨਵੇਂ ਰੂਪ ਦੇ ਵਿੱਚ ਜਿੱਥੇ ਸਾਹਮਣੇ ਆਏਗਾ, ਉੱਥੇ core committee ਭੰਗ ਹੋਣ ਦੇ ਨਾਲ ਉਹਨਾਂ ਨੇ ਇਹ ਸਾਰਾ ਬਾਗੀ ਧੜਾ ਇੱਕ ਤਰ੍ਹਾਂ ਨਾਲ ਕਹਿਤਾ ਕਿ ਤੁਸੀਂ ਘਰੇ ਬੈਠੋ ਹੁਣ ਭਾਈ।
ਹੂੰ। ਅੱਛਾ, ਇਹ ਦੱਸਿਓ ਜੀ, Sandhwan ਤੋਂ ਬਾਅਦ Harpal Cheema ਵੀ ਹੁਣ ਖ਼ਬਰਾਂ 'ਚੋਂ ਬਾਹਰ ਕਰ ਦਿੱਤੇ ਗਏ ਨੇ। ਹੁਣ ਸਪੀਕਰ ਦੀ ਗੱਲਬਾਤ ਉਨੀ ਸੁਣ ਨਹੀਂ ਰਹੀ, ਕੀ ਚੱਲ ਰਿਹਾ ਜੀ?
ਹਾਂ ਬਿਲਕੁਲ, ਦੇਖੋ ਆਪਾਂ ਇਹ ਖਬਰ ਕਾਫੀ ਚਰਚਾ ਕੀਤੀ ਸੀਗੀ ਇੱਕ ਦਿਨ ਕਿ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨੇ ਇੱਕ ਮੀਟਿੰਗ ਰੱਖ ਲਈ, ਇੱਕ ਸੈਮੀਨਾਰ ਰੱਖ ਲਿਆ।
ਹੂੰ
ਉਹ ਸੈਮੀਨਾਰ ਸੀਗਾ ਕੀੜੇ ਮਾਰ ਦਵਾਈਆਂ, ਕੀਟਨਾਸ਼ਕ ਛਿੜਕਾਓ ਨੂੰ ਲੈ ਕੇ ਕਿ ਉਹ ਤੋਂ ਕਿਵੇਂ ਬਚਿਆ ਜਾਵੇ, ਹੈ ਨਾ।
ਹੂੰ
ਸੋ ਉਹ ਤੋਂ ਬਾਅਦ ਬਕਾਇਦਾ ਤੌਰ ਤੇ ਪਬਲਿਕ ਰਿਲੇਸ਼ਨ ਵਿਭਾਗ ਨੇ ਖਬਰ ਨਸ਼ਰ ਕੀਤੀ ਕਿ ਕੁਲਤਾਰ ਸਿੰਘ Sandhwan ਜੀ ਦੀ ਅਗਵਾਈ ਦੇ ਵਿੱਚ ਆ ਇੱਕ ਪ੍ਰੋਗਰਾਮ ਹੋਇਆ, ਹੈ ਨਾ।
ਹੂੰ ਹੂੰ ਹੂੰ
ਉਹ ਸਾਰੇ ਮੀਡੀਆ ਕੋਲ ਪਹੁੰਚ ਗਈ, ਸਾਰੇ ਅਖਬਾਰਾਂ ਕੋਲ ਪਹੁੰਚ ਗਈ, ਸਾਰੇ ਟੀਵੀ ਚੈਨਲ ਕੋਲ ਪਹੁੰਚ ਗਈ।
ਜੀ।
ਪਰ ਫਿਰ ਪੀਆਰ ਅਧਿਕਾਰੀਆਂ ਦੇ, ਉੱਚ ਅਧਿਕਾਰੀਆਂ ਦੇ, ਵੱਡੇ ਅਧਿਕਾਰੀਆਂ ਦੇ ਸੈਕਟਰੀਏਟ ਤੋਂ ਸਾਰੇ ਮੀਡੀਆ ਅਦਾਰਿਆਂ ਨੂੰ ਫੋਨ ਆਉਣ ਲੱਗ ਪਏ ਵੀ ਖਬਰ ਨਾ ਲਾਇਓ, ਅਸੀਂ ਤੁਹਾਨੂੰ ਅਪਡੇਟ ਭੇਜਾਂਗੇ, ਇਹ ਖਬਰ ਨੂੰ ਰੋਕ ਲਓ, ਅਪਡੇਟ ਆਏਗੀ।
ਹੂੰ ਹੂੰ ਜੀ।
ਅਪਡੇਟ ਇਹੀ ਸੀ ਕਿ ਖਬਰ ਰੋਕਣੀ ਸੀ
ਹੂੰ
ਤੇ ਉਹ ਖਬਰ ਲੱਗੀ ਨਹੀਂ।
ਜੀ।
ਉਹ ਤੋਂ ਬਾਅਦ ਫਿਰ ਇਹ ਖਬਰਾਂ ਖੂਬ ਚੱਲੀਆਂ ਕਿ ਸਪੀਕਰ ਔਰ ਮੁੱਖ ਮੰਤਰੀ ਭਗਵੰਤ ਮਾਨ ਚ ਤਨਾਤਣੀ ਹੈ, ਮਾਹੌਲ ਹੋਇਆ। ਫਿਰ ਜਿੱਦਣ ਮਹਿੰਦਰ ਭਗਤ ਹੋਰਾਂ ਨੇ ਸਹੁੰ ਚੁੱਕੀ, ਉਦਣ ਮੁਲਾਕਾਤ ਹੋਈ, ਉਦਣ ਫਿਰ ਉਹ ਫੋਟੋਆਂ ਵੀ ਨਸ਼ਰ ਹੋਈਆਂ ਕਿ ਜੀ ਸਪੀਕਰ ਸਾਹਿਬ ਤੇ ਮਤਲਬ ਕਿ ਮੁੱਖ ਮੰਤਰੀ ਸਾਹਿਬ ਦੇ ਵਿੱਚ ਤਾਲਮੇਲ ਬੈਠ ਰਿਹਾ।
ਹੂੰ ਹੂੰ ਜੀ। ਜੀ।
ਫਿਰ ਉਹ ਤੋਂ ਬਾਅਦ ਉਚੇਚੇ ਤੌਰ ਤੇ ਸੰਜੇ ਸਿੰਘ ਪੰਜਾਬ ਆਏ, ਉਹਨਾਂ ਨੇ ਦੋਵਾਂ ਨੂੰ ਬੈਠ ਕੇ ਸਮਝਾਇਆ ਤੇ ਦੋਵਾਂ ਦੀਆਂ ਇਕੱਠੀਆਂ ਫੋਟੋਆਂ ਕਰਾ ਕੇ ਅਖਬਾਰਾਂ 'ਚ ਖਬਰਾਂ ਪਲਾਂਟ ਵੀ ਕਰਾਈਆਂ ਕਿ ਜੀ ਦੋਵਾਂ 'ਚ ਸਮਝੌਤਾ ਹੋ ਗਿਆ, ਦੋਵਾਂ 'ਚ ਨੇੜਤਾ ਆ ਗਈ, ਮਸਲਾ ਹੱਲ ਹੋ ਗਿਆ, ਹੈ ਨਾ, ਕੋਈ ਇਹੋ ਜਿਹਾ ਮਸਲਾ ਨਹੀਂ।
ਹੂੰ ਹੂੰ ਜੀ, ਹੂੰ
ਪਰ ਅਜੇ ਉਹ Sandhwan ਹੋਰਾਂ ਦਾ ਮਾਮਲਾ ਚਰਚਾ 'ਚ ਸੀ ਕਿ ਹੁਣ Harpal Cheema ਹੋਰਾਂ ਨੂੰ ਵੀ ਉਸੇ ਤਰ੍ਹਾਂ ਕੁਲਤਾਰ Sandhwan ਵਾਂਗ ਖਬਰਾਂ 'ਚੋਂ ਬਾਹਰ ਕਰ ਦਿੱਤਾ ਗਿਆ।
ਜੀ
ਅਸਲ 'ਚ ਲੰਘੇ ਕੱਲ 16ਵੇਂ ਵਿੱਤ ਕਮਿਸ਼ਨ ਦੀ ਪੰਜਾਬ ਦੇ ਵਿੱਤੀ ਘਾਟੇ ਨੂੰ ਲੈ ਕੇ ਚਰਚਾ ਸੀ।
ਹੂੰ ਹੂੰ ਹੂੰ
ਸੋ ਉਹ ਸਾਰੀ ਜਿਹੜੀ 16ਵੇਂ ਵਿੱਤ ਕਮਿਸ਼ਨ ਨਾਲ ਬੈਠਕ ਸੀ, ਹੁਣ ਵਿੱਤ ਕਮਿਸ਼ਨ ਦੀ ਬੈਠਕ ਹੈ, ਇਹਦਾ ਮਤਲਬ ਵਿੱਤ ਮੰਤਰਾਲੇ ਨਾਲੇ ਹੋਏਗੀ ਨਾ, ਤੇ ਵਿੱਤ ਮੰਤਰਾਲੇ ਦੇ ਮੁਖੀ ਵਿੱਤ ਮੰਤਰੀ ਹੁੰਦੇ ਨੇ, ਤੇ ਪੰਜਾਬ ਦੇ ਵਿੱਤ ਮੰਤਰੀ ਜਿੱਥੇ ਤੱਕ ਮੈਨੂੰ ਪਤਾ Harpal Cheema ਜੀ ਨੇ, ਮੁੱਖ ਮੰਤਰੀ ਭਗਵੰਤ ਮਾਨ ਤਾਂ ਨਹੀਂ ਹੈਗੇ।
ਜੀ, ਹੂੰ ਹੂੰ
ਚਲੋ ਮੁੱਖ ਮੰਤਰੀ ਭਗਵੰਤ ਮਾਨ ਨੇ ਚੰਗੀ ਗੱਲ ਹੈ ਕਿ ਤੁਸੀਂ ਫਿਕਰ ਕਰਦੇ ਹੋ ਆਪਣੇ ਵਿਭਾਗਾਂ, ਤੁਸੀਂ ਮੀਟਿੰਗ ਵਿੱਚ ਬੈਠ ਗਏ,
ਜੀ,
ਮੀਟਿੰਗ 'ਚ ਬੈਠੇ ਸਾਰਾ ਵਿੱਤ ਕਮਿਸ਼ਨ ਨੇ ਚੰਗੀਆਂ ਝਾੜਾਂ ਮਾਰੀਆਂ ਇਹਨਾਂ ਨੂੰ ਕਿ ਤੁਹਾਡੇ ਪਹਿਲੀਆਂ ਸਰਕਾਰਾਂ ਵੀ ਕਾਂਗਰਸੀ, ਅਕਾਲੀ, ਭਾਜਪਾ ਵਾਲੀਆਂ ਉਹ ਵੀ ਨਲਾਇਕ ਸੀ ਤੇ ਤੁਸੀਂ ਵੀ ਨਲਾਇਕ ਹੋ, ਦੇ ਕਰਜ਼ਾ ਚੁੱਕੀ ਜਾਂਦੇ ਹੋ, ਸਬਸਿਡੀਆਂ ਦੇਈ ਜਾਂਦੇ ਹੋ, ਮੁਫਤ ਸੇਵਾਵਾਂ ਦੇਈ ਜਾਂਦੇ ਹੋ, ਪੰਜਾਬ ਚਲਾਉਣਾ ਕਿ ਨਹੀਂ ਤੁਸੀਂ?
ਹੂੰ ਜੀ,
ਸੋ ਚੰਗੀ ਝਾੜ ਬਾਕੀ ਹੋਈ ਹੈ ਟੈਕਸ ਦੇ ਹਵਾਲੇ ਨਾਲ, ਵਸੂਲੀ ਦੇ ਹਵਾਲੇ ਨਾਲ। ਪਰ ਜਦੋਂ ਉਹ ਗੱਲ ਆਈ ਕਿ ਬਾਈ ਕੇਂਦਰ ਨੇ ਸਾਡੇ ਫੰਡ ਰੋਕਿਆ, ਵਿੱਤ ਕਮਿਸ਼ਨ ਕਹਿੰਦਾ ਫੰਡ ਰੋਕਣ ਵਾਲੇ ਮਾਮਲੇ ਨਾਲ ਸਾਡਾ ਕੋਈ ਸੰਬੰਧ ਨਹੀਂ, ਉਹ ਡਿਪਾਰਟਮੈਂਟ ਸਾਡਾ ਨਹੀਂ, ਪਰ ਤੁਹਾਡੀ ਕਲਾਸ ਲੈਣ ਦਾ ਕੰਮ ਸਾਡਾ ਹੈ, ਇਸ ਲਈ ਅਸੀਂ ਆਹ ਹਿਸਾਬ ਕਿਤਾਬ ਪੁੱਛਣਾ ਆ, ਆਹ ਮੁਫਤ ਸੇਵਾਵਾਂ ਸਬਸਿਡੀਆਂ ਤੇ ਗੌਰ ਕਰੋ।
ਹੂੰ ਜੀ,
ਇਹ ਸਾਰੀ ਪ੍ਰਕਿਰਿਆ ਦੇ ਵਿੱਚ ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਲਕੁਲ ਨਾਲ ਬੈਠੇ ਸੀ ਵਿੱਤ ਮੰਤਰੀ Harpal Cheema.
ਜੀ
ਸੋ ਕਿਉਂਕਿ ਵਿਭਾਗ ਉਹਨਾਂ ਦਾ, ਜਵਾਬਦੇਹੀ ਉਹਨਾਂ ਦੀ ਹੈ, ਕਾਗਜ਼ ਪੱਤਰ ਉਹਨਾਂ ਨੇ ਦਿਖਾਏ ਹੋਣੇ, ਸਾਰੇ ਸਵਾਲਾਂ ਦੇ ਜਵਾਬ ਉਹਨਾਂ ਨੇ ਦਿੱਤੇ, ਪਰ ਮੁੱਖ ਮੰਤਰੀ ਸਾਹਿਬ ਆਪਣੀ ਗੱਲ ਰੱਖੀ ਗਏ ਵਿੱਚ, ਚਿੱਠੀਆਂ ਉਹਨਾਂ ਰਾਹੀਂ ਵੀ ਜਾਂਦੀਆਂ ਰਹੀਆਂ, ਜਵਾਬ ਉਹਨਾਂ ਰਾਹੀਂ ਵੀ ਆਉਂਦੇ ਰਹੇ। ਪਰ ਜਦੋਂ ਖਬਰਾਂ ਨਸ਼ਰ ਹੋਈਆਂ, ਪਬਲਿਕ ਰਿਲੇਸ਼ਨ ਡਿਪਾਰਟਮੈਂਟ ਨੇ ਜਦੋਂ ਇਹਦੀ ਸਾਰੀ ਰਿਪੋਰਟ ਬਣਾ ਕੇ ਭੇਜੀ, ਸਾਰਾ ਕੁਝ ਮੁੱਖ ਮੰਤਰੀ ਸਾਹਿਬ ਦੇ ਮੂੰਹੋਂ ਕਹਾਇਆ ਕਿ ਜਿਵੇਂ ਵਿੱਤ ਮੰਤਰੀ ਸਾਹਿਬ ਮੂੰਹ ਨੂੰ ਟੇਪ ਲਾ ਕੇ ਬੈਠੇ ਸੀ, ਸ਼ਾਇਦ ਬੋਲੇ ਹੀ ਨਾ ਹੋਣ ਕੁਝ।
ਹੂੰ ਹੂੰ ਜੀ, ਹੂੰ ਹੂੰ
ਫਿਰ ਇਸ ਤੋਂ ਬਾਅਦ ਜਿਹੜੀਆਂ ਫੋਟੋਆਂ ਨਸ਼ਰ ਹੋਈਆਂ, ਉਹਨਾਂ 'ਚ ਮਸਾਂ ਇੱਕ ਫੋਟੋ ਸੀ ਜਿਹਦੇ ਵਿੱਚ ਵਿੱਤ ਮੰਤਰੀ ਸਾਹਿਬ ਨਾਲ ਬੈਠੇ ਨਜ਼ਰ ਆ ਰਹੇ ਸੀ, ਨਹੀਂ ਤਾਂ ਮੁੱਖ ਮੰਤਰੀ ਸਾਹਿਬ ਦੀਆਂ ਫੋਟੋਆਂ।
ਹੂੰ
ਮਤਲਬ ਇਹ ਨਾ ਪੰਜਾਬ ਦੇ ਕਲਾਕਾਰੀ ਜਗਤ ਦੇ ਵਿੱਚ ਗੱਲ ਵਿਜੇ ਜੀ ਬਹੁਤ ਮਸ਼ਹੂਰ ਆ।
ਜੀ।
ਚਲੋ ਇਹ ਖਾਸ ਕਰ ਕੁਝ ਸਾਲ ਪਹਿਲਾਂ ਦੇ ਹਵਾਲੇ ਨਾਲ ਗੱਲ ਕਰ ਰਿਹਾ, ਉਹ ਜਦੋਂ ਸਲਮਾਨ ਵੀ ਸੀ ਕਿ ਕਿਆ ਪਤਾ ਨਹੀਂ ਸਾਜਨ ਪੈਂਟ ਆ ਗਈ, ਪਤਾ ਨਹੀਂ ਉਹ ਸੰਜੇ ਦੱਤ ਦੀ ਪੈਂਟ ਸੀ ਸ਼ਾਇਦ ਕਿਹੜੀ ਹੈ ਨਾ, ਉਦਾਂ ਉਸ ਸਮੇਂ ਮਤਲਬ ਇਹ ਗੱਲ ਮੰਨੀ ਜਾਂਦੀ ਸੀ ਕਿ ਜੋ ਫੈਸ਼ਨ ਸਲਮਾਨ ਖਾਨ ਕਰਦਾ ਨਾ, ਉਹ ਫੈਸ਼ਨ ਪੰਜਾਬ ਦੇ ਕਲਾਕਾਰ ਬੱਬੂ ਮਾਨ ਕਰ ਲੈਂਦੇ ਆ।
ਹੂੰ ਹੂੰ ਜੀ,
ਕਹਿੰਦੇ ਇੱਕ ਬੜੀ ਬੜੀ ਪ੍ਰਚਲਿਤ ਹੋ ਗਈ ਸੀ ਇੱਕ ਵਾਰੇ ਚਰਚਾ ਕਿ ਉਹੋ ਜਿਹੇ ਵਾਲ ਰੱਖ ਲੈਣੇ, ਉਹੋ ਜਿਹਾ ਸਟਾਈਲ ਕਰ ਲੈਣਾ, ਕੁਝ ਦੇਰ ਪਹਿਲਾਂ ਚੱਲੀ ਹੈ।
ਹੂੰ ਹੂੰ ਹੂੰ
ਉਸੇ ਤਰ੍ਹਾਂ ਦੀ ਆਦਤ ਮੈਨੂੰ ਲੱਗਦਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੈ ਗਈ ਕਿ ਜੋ ਕੁਝ ਮੋਦੀ ਜੀ ਕਰਦੇ ਉਹ ਕੁਝ ਮੈਂ ਕਰਨਾ
ਜੀ।
ਮਤਲਬ ਜੇ ਰੇਲ ਗੱਡੀ ਨੂੰ ਝੰਡੀ ਦੇਣ ਵੀ ਮੋਦੀ ਜਾਣਗੇ, ਹੈ ਨਾ, ਵਿਦੇਸ਼ ਮੰਤਰਾਲੇ ਦਾ ਮਸਲਾ ਹੱਲ ਕਰਨ ਵੀ ਮੋਦੀ ਹੋ ਜਾਣਗੇ, ਹੈ ਨਾ, ਕਿਤੇ ਨੀਂਹ ਪੱਥਰ ਰੱਖਣਾ ਉਹ ਵੀ ਮੋਦੀ ਹੋ ਜਾਣਗੇ, ਮਤਲਬ ਦੂਏ ਵਿਭਾਗ ਦੇ ਮੰਤਰੀ ਯਾਦ ਨਹੀਂ ਆਉਣ ਦੇਣੇ।
ਹੂੰ ਹੂੰ ਹੂੰ
ਉਸੇ ਤਰ੍ਹਾਂ ਦੀ ਪ੍ਰਕਿਰਿਆ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਅਪਣਾ ਲਈ।
ਕਿਸੇ ਮੰਤਰੀ ਨੂੰ ਚੋਣ ਪ੍ਰਚਾਰ ਲਈ ਵੀ ਮੂਹਰੇ ਨਹੀਂ ਆਉਣ ਦਿੰਦੇ, ਕਿਸੇ ਐਮਐਲਏ ਨੂੰ ਵੀ ਮੂਹਰੇ ਨਹੀਂ ਆਉਣ ਦਿੰਦੇ, ਹੈ ਨਾ?
ਜੀ। ਹੂੰ
ਤੇ ਹਰ ਥਾਂ ਮੈਂ ਹੀ ਰੋਡ ਸ਼ੋਅ ਕਰੂੰਗਾ, ਮੈਂ ਹੀ ਰੈਲੀ ਕਰੂੰਗਾ, ਮੈਂ ਹੀ ਮੀਟਿੰਗ ਕਰੂੰਗਾ, ਵਿੱਤ ਕਮਿਸ਼ਨ 'ਚ ਵੀ ਮੈਂ ਬੈਠੂੰਗਾ, ਸਪੀਕਰ ਸਾਹਿਬ। ਮਤਲਬ ਹੋਰ ਦੇਖੋ, ਜਦੋਂ ਮਹਿੰਦਰ ਭਗਤ ਹੋਰਾਂ ਨੇ ਸਹੁੰ ਚੁੱਕੀ ਤਾਂ ਉਹਦੇ ਵਿੱਚ ਵੀ ਸਪੀਕਰ ਇੱਕ ਅੱਧੀ ਫੋਟੋ 'ਚ ਦਿਖਿਆ, ਮੁੱਖ ਮੰਤਰੀ ਸਾਹਿਬ ਸਾਈਡ ਤੋਂ ਖੜੇ ਦਿਖਾਈ ਗਏ ਨਾਲ ਪੋਚ।
ਹੂੰ ਜੀ।
ਸੋ ਸਹੁੰ ਸਪੀਕਰ ਨੇ ਚੁਕਾਈ। ਸੋ ਇਸ ਲਈ ਇਹ ਉਹੀ ਫਾਰਮੂਲਾ ਲੱਗਦਾ ਕਿ ਜੋ ਭਗਵੰਤ ਮਾਨ ਕਹਿੰਦੇ ਮੈਂ ਉਹੀ ਕਰੂੰ ਜੋ ਪ੍ਰਧਾਨ ਮੰਤਰੀ ਮੋਦੀ ਕਰਨਗੇ। ਪਰ ਇਹ ਸਾਰੇ ਨੇ ਇੱਕ ਸਵਾਲ ਖੜਾ ਕਰਤਾ ਕਿ ਕੀ ਆਮ ਆਦਮੀ ਪਾਰਟੀ ਸਾਰਾ ਕੁਝ ਠੀਕ ਹੈ?
ਹੂੰ
ਕੀ ਆਮ ਆਦਮੀ ਪਾਰਟੀ ਦੀ ਸਰਕਾਰ ਸਾਰਾ ਕੁਝ ਠੀਕ ਹੈ? ਅਜੇ Sandhwan ਵਾਲਾ ਮਸਲਾ ਹੱਲ ਨਹੀਂ ਹੋਇਆ, ਚੀਮੇ ਵਾਲਾ ਮਸਲਾ ਆ ਗਿਆ। ਕੀ ਇਹ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਵੱਲੋਂ ਤੈਅ ਕੀਤੀਆਂ ਗਾਈਡਲਾਈਨਾਂ ਨੇ ਆਪਣੇ ਆਪ ਹੀ, ਜਾਂ ਇਹ ਪਾਰਟੀ ਦਾ ਕੋਈ ਗਾਈਡਲਾਈਨ ਹੈ ਕਿ ਇਦਾਂ ਕਰਕੇ ਰੱਖੋ?
ਹੂੰ ਜੀ।
ਬਾਕੀ ਮੁੱਖ ਮੰਤਰੀ ਸਾਹਿਬ ਨੂੰ ਡਰ ਲੱਗਦਾ ਕਿ ਇਹ ਚਿਹਰੇ ਨਾ ਬਣ ਜਾਣ ਕੱਲ ਨੂੰ, ਕਿਉਂਕਿ ਹਾਈ ਕਮਾਂਡ ਚਰਚਾ ਕਰਦੀ ਹੈ ਜੇ ਬਦਲਣਾ ਪਿਆ। ਸੋ ਕੀ ਇਹ ਸਾਰੀ ਚੀਜ਼ਾਂ ਦਿਖਾਉਂਦੀਆਂ ਕਿ ਸਰਕਾਰ 'ਚ ਸਾਰਾ ਕੁਝ ਠੀਕ ਨਹੀਂ ਹੈ, ਇਹ ਰਿੱਝ ਰਹੀ ਹੈ, ਜੇ ਢੱਕਣ ਢਕਿਆ, ਜਿੱਦਣ ਢੱਕਣ ਉਛਲਿਆ ਉਦਣ ਖਾਸਾ ਕੁਝ ਬਾਹਰ ਆ ਸਕਦਾ।
ਹੂੰ ਜੀ। ਦੀਪਕ ਜੀ, ਨਵਾਂ ਸਿਆਸੀ ਦਲ ਜਿਹਨੂੰ ਲੈ ਕੇ ਗੱਲਾਂ ਚੱਲ ਰਹੀਆਂ ਨੇ, ਉਹਦੇ ਪ੍ਰਧਾਨ Amritpal Singh ਹੋਣਗੇ ਜਾਂ Bhai Rode? ਕੀ ਚੱਲ ਰਿਹਾ ਜੀ? ਇੱਕ ਪਾਸੇ ਅਕਾਲੀ ਦਲ ਨੂੰ ਜਿਸ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਗੱਲ ਸਾਡੇ ਸਾਹਮਣੇ ਆ, ਤੇ ਹੁਣ ਜਿਹੜੇ ਨਵੇਂ ਸਿਆਸੀ ਦਲਾਂ ਦੀ ਗੱਲ ਚੱਲ ਰਹੀ ਹੈ Amritpal Singh ਜਾਂ Bhai Rode ਦੇ ਹਵਾਲੇ ਨਾਲ, ਇਹ ਕਾਫੀ ਤੁਹਾਨੂੰ ਲੱਗਦਾ ਵੀ ਕੜੀਆਂ ਆਪਸ 'ਚ ਜੁੜਦੀਆਂ ਨੇ, ਵੀ ਕਿਤੇ ਇੱਕ ਕੇਂਦਰੀ ਇੱਕ ਰੀਜਨਲ ਪਾਰਟੀ ਦਾ ਪਤਨ ਤੇ ਇੱਕ ਕਿਸੇ ਹੋਰ ਰੀਜਨਲ ਧਿਰ ਦਾ ਉਭਾਰ ਹੋ ਰਿਹਾ?
ਦੇਖੋ, ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਉਹ ਖੇਤਰੀ ਪਾਰਟੀ ਬਣ ਪਾਏਗੀ ਕਿ ਨਹੀਂ।
ਹੂੰ
ਪਹਿਲਾਂ ਤਾਂ ਪਾਰਟੀ ਬਣ ਪਾਏਗੀ ਕਿ ਨਹੀਂ, ਇਹ ਵੀ ਅਜੇ ਸਵਾਲ ਹੈ।
ਹੂੰ
ਫਿਰ ਜਦੋਂ ਬਣ ਗਈ, ਫਿਰ ਕੀ ਉਹ ਖੇਤਰੀ ਪਾਰਟੀ ਬਣ ਪਾਏਗੀ ਕਿ ਨਹੀਂ?
ਹੂੰ
ਫਿਰ ਸਾਡੇ ਪੰਜਾਬ ਦੇ ਵਿੱਚ ਤਾਂ ਇੱਕ ਆਪਾਂ ਇਹ ਹੈ ਕਿ ਸਭ ਤੋਂ ਪਹਿਲਾਂ ਜਿਹੜੀ ਧਿਰ ਸਾਹਮਣੇ ਆਉਂਦੀ ਅਸੀਂ ਉਹਨੂੰ ਨਹੀਂ ਦੇਖਦੇ,
ਹੂੰ
ਅਸੀਂ ਪਰਦੇ ਦੇ ਪਿੱਛੇ ਦੇਖਦੇ ਹਾਂ ਕਿ ਕੌਣ ਹੈ।
ਜੀ।
ਅਸੀਂ ਉਹ ਵੀ ਪੜਚੋਲ ਕਰਨੀ ਹੁੰਦੀ ਨਾ ਕਿ ਸ਼ਕਤੀਆਂ ਕਿਹੜੀਆਂ ਨੇ।
ਹੂੰ
ਸੋ ਅਜੇ ਉਹ ਵੀ ਨਸਰ ਹੋਣੀਆਂ ਬਾਕੀ ਨੇ, ਉਹਦੀਆਂ ਚਰਚਾਵਾਂ ਵੀ ਕਈ ਤਰ੍ਹਾਂ ਦੀ ਖੁੰਭ ਚਰਚਾਵਾਂ ਨੇ। ਪਰ ਜਿਹੜੀ ਗੱਲ ਹੁਣ ਸਾਹਮਣੇ ਆਉਣ ਲੱਗੀ ਹੈ, ਇਹਦੀ ਆਪਾਂ ਪਿਛਲੇ ਦਿਨੀ ਵੀ ਮੇਰਾ ਖਿਆਲ ਸ਼ੁੱਕਰਵਾਰ ਨੂੰ ਵੀ ਸ਼ਾਇਦ ਆਪਾਂ ਗੱਲ ਕਰ ਰਹੇ ਸੀਗੇ ਉਸ ਦਿਨ ਕਿ Amritpal Singh ਹੋਰਾਂ ਦੇ ਵਕੀਲ ਨੇ, ਇਮਾਨ ਸਿੰਘ ਨੇ ਇੱਕ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਤੇ ਪੰਜਾਬ ਪੁਲਿਸ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਇਸ ਲਈ ਤੰਗ ਕਰ ਰਹੀ ਆ ਕਿ ਅੰਮ੍ਰਿਤਪਾਲ ਸਿੰਘ ਹੋਰੀ ਖੇਤਰੀ ਪਾਰਟੀ ਬਣਾਉਣ ਜਾ ਰਹੇ ਨੇ।
ਜੀ। ਹੂੰ ਜੀ।
ਸੋ ਉਸ ਦਿਨ ਤੋਂ ਇਹਦਾ ਮਤਲਬ ਇਹ ਸਪਸ਼ਟ, ਪਰ ਇਹ ਸਪਸ਼ਟਤਾ ਤਾਂ ਉਸੇ ਦਿਨ ਹੋ ਗਈ ਸੀ ਜਦੋਂ Amritpal Singh ਤੇ ਸਰਬਜੀਤ ਸਿੰਘ ਖਾਲਸਾ ਜਿੱਤੇ ਸੀ।
ਹੂੰ
ਤੇ ਇਸ ਦੇ ਵਿੱਚ ਹੁਣ ਤਿੰਨ ਪਹਿਲੂ ਆ ਰਹੇ ਨੇ।
ਜੀ।
ਇੱਕ ਪਾਸੇ ਇਮਾਨ ਸਿੰਘ ਜਿਹੜਾ ਵਕੀਲ ਨਾਲ ਚੱਲਿਆ ਆਉਂਦਾ ਟੀਮ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ, ਉਹ ਕਹਿੰਦਾ ਕਿ ਅੰਮ੍ਰਿਤਪਾਲ ਸਿੰਘ ਖੇਤਰੀ ਪਾਰਟੀ ਬਣਾ ਰਹੇ ਨੇ, ਇਸ ਲਈ ਉਹਨਾਂ ਨੂੰ ਉਹਨਾਂ ਦੇ ਭਰਾ ਰਾਹੀਂ ਉਹਨਾਂ ਨੂੰ ਬਦਨਾਮ ਕੀਤਾ, ਬੋਗਸ ਕੇਸ ਬਣਾਏ ਜਾ ਰਹੇ ਨੇ। ਦੂਸਰੇ ਪਾਸੇ ਸਰਬਜੀਤ ਸਿੰਘ ਖਾਲਸਾ ਇਹ ਇੱਕ ਜਨਤਕ ਸਮਾਗਮ 'ਚ ਕਹਿੰਦੇ ਨੇ ਕਿ ਅੰਮ੍ਰਿਤਪਾਲ ਸਿੰਘ ਦੀ ਅਗਵਾਈ 'ਚ ਅਸੀਂ ਖੇਤਰੀ ਪਾਰਟੀ ਬਣਾਉਣੀ ਆ।
ਹੂੰ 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 ਹੂੰ
ਤੇ ਉਹ ਕਹਿੰਦੇ ਕਿ ਜੇ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆ ਕੇ ਅਗਵਾਈ ਕਰਦੇ ਨੇ ਤਾਂ ਮੈਂ ਤਿਆਰ ਹਾਂ ਉਹਨਾਂ ਨਾਲ ਤੁਰਨ ਨੂੰ, ਜਾਂ ਉਹ ਮੈਨੂੰ ਇਸ਼ਾਰਾ ਕਰ ਦੇਣ, ਜੇ ਉਹਨਾਂ ਨੇ ਬਣਾਉਣੀ ਤਾਂ ਮੈਂ ਬਣਾ ਲੈਣਾ, ਪਰ ਅਸੀਂ ਖੇਤਰੀ ਪਾਰਟੀ ਬਣਾਉਣੀ ਆ।
ਜੀ। ਹੂੰ।
ਤੇ ਜਿਹੜੀ ਕੜੀ ਤੁਸੀਂ ਜੋੜ ਰਹੇ ਹੋ ਵਿਜੇ ਜੀ, ਉਹ ਕੜੀ ਸਰਬਜੀਤ ਸਿੰਘ ਨੇ ਸਪਸ਼ਟ ਕਰਤੀ।
ਜੀ, ਹੂੰ।
ਉਹ ਕਹਿੰਦੇ ਮੇਰੇ ਸੰਪਰਕ ਦੇ ਵਿੱਚ ਕਈ ਅਕਾਲੀ ਲੀਡਰ, ਅਕਾਲੀ ਮੰਤਰੀ, ਅਕਾਲੀ ਜਥੇਦਾਰ ਹੈਗੇ, ਜਿਹੜੇ ਸਾਬਕਾ ਅਕਾਲੀ ਮੰਤਰੀ ਨੇ, ਉਹ ਮੇਰੇ ਸੰਪਰਕ 'ਚ ਨੇ, ਉਹ ਸਾਡੇ ਸੰਪਰਕ 'ਚ ਨੇ।
ਹੂੰ। ਜੀ।
ਮਤਲਬ ਹੁਣ ਤੁਸੀਂ ਇਹ ਯਾਦ ਕਰੋ, ਤੁਹਾਡੇ ਧਿਆਨ 'ਚ ਹੋਣਾ ਕਿ ਜਦੋਂ ਅੰਮ੍ਰਿਤਪਾਲ ਸਿੰਘ ਚੋਣ ਜਿੱਤ ਗਏ, ਸਹੁੰ ਚੁੱਕ ਵਾਲੀ ਪ੍ਰਕਿਰਿਆ ਚੱਲ ਰਹੀ ਸੀ, ਜਲੰਧਰ ਪੱਛਮੀ ਦੀ ਚੋਣ ਚੱਲ ਰਹੀ ਸੀ, ਤਾਂ ਉਸ ਦੌਰਾਨ ਚੰਦੂ ਮਾਜਰਾ ਹੋਰੀ, ਬੀਬੀ ਜਗੀਰ ਕੌਰ Amritpal ਸਿੰਘ ਦੇ ਘਰੇ ਪਹੁੰਚ ਗਏ ਸੀ।
ਹੂੰ। ਜੀ।
ਸੋ ਉੱਥੋਂ ਵੀ ਇੱਕ ਸੰਕੇਤ ਮਿਲ ਰਿਹਾ ਤੁਹਾਨੂੰ, ਅੱਜ ਸਰਬਜੀਤ ਸਿੰਘ ਦੇ ਬੋਲਾਂ 'ਚੋਂ ਵੀ ਸੰਕੇਤ ਮਿਲ ਰਿਹਾ।
ਹੂੰ।
ਹੁਣ ਸਵਾਲ ਇਹ ਹੈ ਕਿ ਕੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਖੜੀ ਕਰਾਉਣ ਦੇ ਲਈ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਢੀਂਡਸਾ, ਮਲੂਕਾ ਇਹ ਧਿਰ ਭੂਮਿਕਾ ਨਿਭਾ ਰਹੀ ਹੈ, ਜਾਂ ਇਸ ਧਿਰ ਦੇ ਪਿੱਛੇ ਵੀ ਜਿਹੜੀ ਦਿੱਲੀ ਵਾਲੀ ਭਾਜਪਾ ਖੜੀ ਹੈ ਉਹ ਭੂਮਿਕਾ ਨਿਭਾ ਰਹੀ ਹੈ,
ਜੀ, ਜੀ,
ਜਾਂ ਇਹ ਅਕਾਲੀ ਲੀਡਰ ਆਪਣਾ ਪੈਰ ਧਰਾ ਲੱਭਦੇ ਫਿਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਲੋਕਾਂ ਨੇ ਸੁਖਬੀਰ ਨੂੰ ਨਕਾਰਿਆ, ਸਾਨੂੰ ਵੀ ਨਕਾਰਿਆ ਹੋਇਆ।
ਜੀ।
ਇਹ ਹੁਣ ਮੋਢੇ ਲੱਭਦੇ ਹੁਣ ਕਿ ਉਹ ਮੋਢਾ ਸਰਬਜੀਤ ਦਾ ਮਿਲ ਜਾਵੇ, ਅੰਮ੍ਰਿਤਪਾਲ ਦਾ ਮਿਲ ਜਾਵੇ, ਉਹਨਾਂ ਦੇ ਰਾਹੀਂ ਸਾਡੀ ਵੀ ਰਾਜਨੀਤੀ ਚੱਲਦੀ ਰਹੇ, ਸਾਡੀ ਵੀ ਦੁਕਾਨ ਚੱਲਦੀ ਰਹੇ। ਕੀ ਇਹ ਮੋਢੇ ਲੱਭਦੇ ਨੇ?
ਜੀ।
ਕੀ ਉਹਨਾਂ ਨੂੰ ਲੱਗਦਾ ਕਿ ਅਕਾਲੀ ਦਲ ਪੰਜਾਬ ਦੇ ਵਿੱਚ ਹੁਣ ਉਸ ਤਰ੍ਹਾਂ ਨਹੀਂ ਰਿਹਾ, ਇਸ ਲਈ ਖੇਤਰੀ ਪਾਰਟੀ ਦੇ ਰੂਪ 'ਚ ਨਵੀਂ ਧਿਰ ਨੂੰ ਲੋੜ ਹੈ ਤੇ ਉਸ ਨੂੰ ਅਸੀਂ ਵਾਇਆ ਪੰਥਕ ਤੌਰ ਤੇ ਲੈ ਕੇ ਆਉਣਾ। ਸੋ ਇਹ ਸਾਰਿਆਂ ਪਹਿਲੂਆਂ ਦੇ ਉੱਤੇ ਨਜ਼ਰ ਆ, ਪਰ ਇਹ ਸਭ ਦੇ ਵਿਚਾਲੇ ਰਾਜਦੇਵ ਹੋਰਾਂ ਦੀ ਐਂਟਰੀ ਹੋ ਗਈ ਜੀ।
ਜੀ।
ਰਾਜਦੇਵ ਸਿੰਘ, ਰਾਜਦੇਵ ਖਾਲਸਾ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ, ਇਹ ਉਹ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਗੱਲ ਬਾਹਰ ਲਿਆਂਦੀ ਸੀ ਕਿ ਅੰਮ੍ਰਿਤਪਾਲ ਸਿੰਘ ਚੋਣ ਲੜਨਗੇ, ਕਾਗਜ਼ ਭਰਨਗੇ।
ਹੂੰ ਹੂੰ।
ਰਾਜਦੇਵ ਸਿੰਘ ਖਾਲਸਾ ਉਹ ਨੇ ਜਿਹੜੇ ਸਿਮਰਨਜੀਤ ਮਾਨ ਦੀ ਪਾਰਟੀ ਤੋਂ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਰਹੇ ਨੇ, ਹੈ ਨਾ।
ਜੀ,
ਤੇ ਰਾਜਦੇਵ ਸਿੰਘ ਖਾਲਸਾ ਉਹ ਵੀ ਨੇ ਜਿਨ੍ਹਾਂ ਨੇ ਰਾਸ਼ਟਰੀ ਸਿੱਖ ਸੰਗਤ ਜੁਆਇਨ ਕਰ ਲਈ ਸੀ, ਫਿਰ RSS ਚਲੇ ਗਏ ਸੀ, ਫਿਰ ਭਾਜਪਾ 'ਚ ਜੁਆਇਨ ਹੋ ਗਈ ਸੀ, ਤੇ ਪਰ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ।
ਹੂੰ।
ਹੁਣ ਇਹ ਵੀ ਜੇ ਸਰਗਰਮ ਹੁੰਦੇ ਨੇ ਤਾਂ ਵੀ ਕਈ ਤਰ੍ਹਾਂ ਫਿਕਰ ਕਰਦੇ ਨੇ ਕਿ ਇਹਦੇ ਵਿੱਚ ਵੀ ਭਾਜਪਾ ਤਾਂ ਨਹੀਂ ਸਰਗਰਮ ਹੋ ਰਹੀ।
ਹੂੰ।
ਹੁਣ ਰਾਜਦੇਵ ਸਿੰਘ ਖਾਲਸਾ ਕਹਿੰਦੇ ਕਿ ਭਾਈ ਅਕਾਲੀ ਦਲ ਦੇ ਵਿੱਚ ਉਹੀ ਰੌਲਾ ਪਈ ਜਾਂਦਾ, ਸੁਖਬੀਰ ਬਾਦਲ ਅਸਤੀਫਾ ਦੇਵੇ, ਸੁਖਬੀਰ ਬਾਦਲ ਅਸਤੀਫਾ ਦੇਵੇ, ਕਿ ਸੁਖਬੀਰ ਬਾਦਲ ਕਿਹੜੇ ਪਾਸਿਓਂ ਅਕਾਲੀ ਦਲ ਦਾ ਪ੍ਰਧਾਨ ਹੈ? ਉਹ ਤਾਂ ਸਿਧਾਂਤਕ ਤੌਰ ਤੇ ਬਾਦਲ ਵੀ ਨਹੀਂ ਬਣ ਸਕਦਾ, ਸੀ ਵੀ ਨਹੀਂ ਬਣ ਸਕਦਾ, ਇਹ ਤਾਂ ਅਕਾਲੀ ਦਲ ਦੇ ਸਿਧਾਂਤਾਂ ਤੇ ਖਰੇ ਨਹੀਂ ਉਤਰਦੇ।
ਹੂੰ। ਜੀ।
ਕਹਿੰਦੇ ਅਕਾਲੀ ਦਲ ਦਾ ਜੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਪ੍ਰਧਾਨ ਹੋਵੇ ਤਾਂ ਭਾਈ ਜਸਵੀਰ ਸਿੰਘ ਰੋਡੇ ਵਰਗਾ ਹੋਣਾ ਚਾਹੀਦਾ।
ਹੂੰ।
ਹੁਣ ਉਹ ਭਾਈ ਜਸਵੀਰ ਸਿੰਘ ਰੋਡੇ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਨੇ ਤੇ ਅੰਮ੍ਰਿਤਪਾਲ ਹੋਰਾਂ ਨੂੰ ਨਾਲ ਤੋਰਨਾ ਚਾਹੁੰਦੇ ਨੇ, ਕਿ ਅੰਮ੍ਰਿਤਪਾਲ ਸਿੰਘ ਨੂੰ ਪ੍ਰਧਾਨ ਬਣਾ ਕੇ ਰੋਡੇ ਹੋਰਾਂ ਦੇ ਨਾਲ ਤੋਰਨਾ ਚਾਹੁੰਦੇ ਨੇ?
ਜੀ।
ਕਿ ਉਹ ਇੱਕ ਵੱਖਰਾ ਅਕਾਲੀ ਦਲ ਨੂੰ ਵੀ ਜਿਉਂਦਾ ਰੱਖਣਾ ਚਾਹੁੰਦੇ ਨੇ ਕਿ ਅੰਮ੍ਰਿਤਪਾਲ ਦੀ ਵੱਖਰੀ ਪਾਰਟੀ ਬਣਾਉਣਾ ਚਾਹੁੰਦੇ ਨੇ? ਸੋ ਇਹ ਖਾਸਾ ਪੰਜਾਬ ਦੇ ਵਿੱਚ, ਕਿਉਂਕਿ ਇਸ ਸਮੇਂ ਇਹ ਸੱਚਾਈ ਹੈ ਕਿ ਪੰਜਾਬ ਦੇ ਵਿੱਚ ਇੱਕ ਵੱਖਰੇ ਦਲ ਦੀ ਲੋੜ ਹੈ, ਪੰਜਾਬ 'ਚ ਖੇਤਰੀ ਪਾਰਟੀ ਦੀ ਲੋੜ ਹੈ।
ਹੂੰ ਹੂੰ।
ਚਾਹੇ ਉਹ ਅਕਾਲੀ ਦਲ ਦੇ ਹੋਵੇ ਤੇ ਚਾਹੇ ਕੋਈ ਨਵੀਂ ਪਾਰਟੀ ਜਨਮੇ, ਕਿਉਂਕਿ ਜਿਹੇ ਜਿਹਾ ਲੋਕਾਂ ਦਾ ਮੋਹ ਅਕਾਲੀ, ਭਾਜਪਾ ਤੇ ਕਾਂਗਰਸੀ ਤੋਂ, ਉਹ ਜਾਂ ਆਪ ਤੋਂ ਵੀ ਹੋਣ ਲੱਗ ਪਿਆ।
ਜੀ। ਹੂੰ।
ਸੋ ਇਸ ਲਈ ਉਸ ਭਾਵਨਾ ਦੇ ਵਿੱਚ ਕਿ leadership ਦਾ ਖਲਾਅ ਵੀ ਹੈ, ਪਾਰਟੀ ਦਾ ਖਲਾਅ ਵੀ ਹੈ, ਉਹਦੀ ਪੂਰਤੀ ਦੇ ਲਈ ਹੁਣ Amritpal Singh ਪ੍ਰਧਾਨ ਬਣ ਕੇ ਆਉਂਦੇ ਆ ਕਿ ਸਰਬਜੀਤ ਸਿੰਘ ਖਾਲਸਾ ਬਣ ਕੇ ਆਉਂਦੇ ਆ ਕਿ ਜਸਵੀਰ ਸਿੰਘ ਰੋਡੇ ਬਣ ਕੇ ਆਉਂਦੇ ਆ ਜਾਂ ਕੋਈ ਹੋਰ, ਪਰ ਇਹ ਹੈ ਕਿ ਪੰਜਾਬ ਦੇ ਵਿੱਚ ਇੱਕ ਨਵੀਂ ਖੇਤਰੀ ਪਾਰਟੀ ਜਨਮ ਜ਼ਰੂਰ ਲੈਣ ਜਾ ਰਹੀ ਹੈ।
ਜੀ, ਦੇਖਦੇ ਹਾਂ ਦੀਪਕ ਜੀ ਕੀ ਹੁੰਦਾ। ਦੀਪਕ ਜੀ, ਇੱਕ ਖਬਰ ਇਹ ਆ ਰਹੀ ਹੈ, 1 ਏਕੜ ਖਾਤਰ ਕਿਸੇ ਨੇ ਜੀ ਆਪਣੀ ਮਾਂ ਦੇ ਨਾਲ ਨਾਲ 6 ਰਿਸ਼ਤੇਦਾਰਾਂ ਦੇ ਕਤਲ ਕਰ ਦਿੱਤੇ ਜੀ, ਕੀ ਚੱਲ ਰਿਹਾ ਜੀ?
ਬਹੁਤ ਮੰਦਭਾਗੀ ਖਬਰ ਹੈ ਜਿਹੜੀ ਆਪਾਂ ਚਰਚਾ ਕਰਨ ਜਾ ਰਹੇ ਹਾਂ। ਅਕਸਰ ਆਪਾਂ ਪਿੰਡਾਂ 'ਚ ਦੇਖ ਲੈਂਦੇ ਹਾਂ, ਸੁਣ ਲੈਂਦੇ ਹਾਂ ਕਿ ਵੱਟ ਪਿੱਛੇ ਲੜਾਈ ਹੋ ਗਈ, ਪਾਣੀ ਲਾਉਣ ਪਿੱਛੇ ਲੜਾਈ ਹੋ ਗਈ, ਹੈ ਨਾ, ਜਾਂ ਖਾਲ ਵੱਢ ਲਈ ਜੀ, ਜਾਂ ਮਤਲਬ ਮੋਗਾ ਕੱਢ ਲਿਆ ਜੀ, ਹੈ ਨਾ, ਜਾਂ ਫਿਰ ਅਗਲੇ ਕਹਿੰਦੇ ਆ ਜੀ ਕਿ ਮੇਰੀ ਵਾਰੀ ਸੀ ਪਾਣੀ ਦੀ, ਤੂੰ ਚਲਾ ਲਈ, ਜਾਂ ਫਿਰ ਪਹੀ ਨੂੰ ਲੈ ਕੇ ਕਿ ਪਹੀ ਵੱਢ ਲਈ, ਹੈ ਨਾ।
ਹੂੰ ਹੂੰ ਹੂੰ
ਉਹ ਸਾਰੇ ਕਿੰਨੇ ਇੱਕ ਝਗੜੇ ਹੁੰਦੇ ਰਹਿੰਦੇ ਆ। ਪਰ ਮਤਲਬ ਬੰਦਾ ਇਸ ਹੱਦ ਤੱਕ ਚਲਾ ਜਾਂਦਾ ਕਿ ਉਹ ਆਪਣੇ ਭਰਾ ਨੂੰ, ਆਪਣੀ ਭਰਜਾਈ ਨੂੰ, ਆਪਣੀ ਮਾਂ ਨੂੰ, ਆਪਣੇ ਪਿਓ ਨੂੰ, ਹੈ ਨਾ, ਆਪਣੇ ਭਤੀਜੇ ਭਤੀਜਿਆਂ ਨੂੰ ਕਤਲ ਕਰਨ ਤੱਕ ਆ ਜਾਵੇ, ਉਹ ਵੀ 1 ਏਕੜ ਪਿੱਛੇ।
ਜੀ।
ਹਰਿਆਣੇ ਦੀ ਘਟਨਾ, ਹਰਿਆਣੇ ਦੇ ਵਿੱਚ ਇੱਕ ਕਿਸਾਨ ਪਰਿਵਾਰ ਦੇ ਕੋਲ 2 ਏਕੜ ਜ਼ਮੀਨ ਸੀ। ਇੱਕ ਮੁੰਡਾ ਫੌਜ 'ਚ ਸੀ, ਬੜਾ ਮੁੰਡਾ, ਤੇ ਛੋਟਾ ਮੁੰਡਾ ਖੇਤੀ ਦਾ ਕੰਮ ਦੇਖਦਾ ਸੀ। ਉਹ ਫੌਜ ਵਾਲਾ ਖੇਤੀ ਮਤਲਬ ਫੌਜਪਣਾ ਛੱਡ ਕੇ ਰਿਟਾਇਰ ਹੋ ਕੇ ਜਾਂ ਐਡਵਾਂਸ ਪਹਿਲਾਂ ਆ ਗਿਆ 7-8 ਸਾਲ ਨੌਕਰੀ ਕਰਕੇ, ਤੇ ਜ਼ਮੀਨ ਨੂੰ ਲੈ ਕੇ ਝਗੜਾ ਹੋ ਗਿਆ।
ਹੂੰ
ਉਹ ਕਹਿੰਦਾ ਕਿ 2 ਦੇ 2 ਏਕੜ ਮੇਰੇ ਨਾਂ ਕਰੋ, ਤੇ ਪਿਓ ਨੇ ਦੋਵਾਂ ਪੁੱਤਾਂ 'ਚ 1-1 ਏਕੜ ਵੰਡਤੀ।
ਹੂੰ ਹੂੰ
ਉਹ ਤੋਂ ਬਾਅਦ ਲੜਾਈਆਂ, ਝਗੜੇ, ਕਲੇਸ਼, ਘਰੋਂ ਨਿਕਲ ਕੇ ਕਲੇਸ਼ ਪੰਚਾਇਤ ਤੱਕ ਆ ਗਿਆ, ਪੰਚਾਇਤ ਚੋਂ ਨਿਕਲ ਕੇ ਥਾਣੇ ਤੱਕ ਚਲਾ ਗਿਆ, ਥਾਣੇ ਚੋਂ ਨਿਕਲ ਕੇ ਕੋਰਟ ਕਚਹਿਰੀ ਤੱਕ ਚਲਾ ਗਿਆ।
ਹੂੰ
ਪਰ ਉੱਥੇ ਤੋਂ ਪਹਿਲਾਂ ਕਿ ਨਿਬੜਦਾ, ਭਰਾ ਨੇ ਭਰਾ ਦਾ ਟੱਬਰ ਨਿਬੇੜਤਾ।
ਹੂੰ
ਆਖਰ ਜਿਹੜਾ ਫੌਜ ਚੋਂ ਰਿਟਾਇਰ ਹੋ ਕੇ ਆਇਆ ਵਾ ਸੀ ਭੂਸ਼ਣ, ਉਹਨੇ ਆਪਣੇ ਨਾਲ ਆਪਣੀ ਘਰ ਵਾਲੀ ਲਈ, ਆਪਣੇ 2 ਮੁੰਡੇ ਲਏ, ਆਪਣੇ 2 ਸਾਲੇ ਲਏ, ਇੱਕ ਸਾਲੀ ਲਈ, ਤੇ ਆਪਣੇ ਭਰਾ ਦੇ ਟੱਬਰ ਤੇ ਜਾ ਕੇ ਗੰਡਾਸੀ ਨਾਲ ਤੇ ਮਤਲਬ ਕੁਹਾੜੀ ਨਾਲ ਹਮਲੇ ਸ਼ੁਰੂ ਕਰਤੇ।
ਹੂੰ ਹੂੰ
ਪਹਿਲਾਂ ਪਿਓ ਦੇ ਟੱਕ ਮਾਰਿਆ ਤੇ ਪਿਓ ਮੂਧੇ ਮੂੰਹ ਡਿੱਗ ਪਿਆ, ਉਹਨਾਂ ਨੂੰ ਲੱਗਾ ਪਿਓ ਮਰ ਗਿਆ, ਚਲੋ ਅੱਗੇ ਵਧੋ। ਪਿਓ ਉੱਠ ਕੇ ਇੱਖ 'ਚ ਮਤਲਬ ਗੰਨੇ ਦੇ ਖੇਤ 'ਚ ਵੜ ਕੇ ਉਹਨੇ ਜਾਨ ਬਚਾਈ। ਉਹ ਤੋਂ ਬਾਅਦ ਫਿਰ 62 ਸਾਲਾਂ ਦੀ ਆਪਣੀ ਮਾਂ ਮਾਰੀ, ਫਿਰ 42 ਸਾਲਾਂ ਦਾ ਆਪਣਾ ਭਰਾ ਮਾਰਿਆ, ਫਿਰ 40 ਸਾਲਾਂ ਦੀ ਆਪਣੀ ਭਰਜਾਈ ਮਾਰੀ, ਫਿਰ ਉਹਨਾਂ ਨੇ 6 ਸਾਲ ਦੀ ਆਪਣੀ ਭਤੀਜੀ ਵੱਢੀ ਤੇ ਫਿਰ 4 ਮਹੀਨਿਆਂ ਦਾ ਭਤੀਜਾ ਭਤੀਜਾ ਵੀ ਮਾਰਿਆ।
ਜੀ। ਹੂੰ
ਇਸ ਸਭ ਦੇ ਦਰਮਿਆਨ 7 ਸਾਲ ਦੀ ਇੱਕ ਭਤੀਜੀ ਸੀ ਪਰੀ, ਉਹ ਵਿਚਾਰੀ ਕਿਤੇ ਖੰਭ ਲਾ ਕੇ ਇੱਧਰ ਉੱਧਰ ਹੋ ਗਈ ਕਿ ਚਲੋ ਮੇਰੀ ਜਾਨ ਤਾਂ ਬਚੇ। ਪਰ ਇਹਨਾਂ ਸਾਰੇ ਜਿਨ੍ਹਾਂ ਨੂੰ ਆਪਣੇ ਰਿਸ਼ਤਿਆਂ ਦਾ ਕਤਲ ਕਰ ਚੁੱਕਿਆ ਸੀ ਉਹ ਇੱਕ ਏਕੜ ਲਈ, ਉਹਨਾਂ ਸਾਰਿਆਂ ਨੂੰ ਉਹਨੇ ਫੂਕਣ ਦੀ ਕੋਸ਼ਿਸ਼ ਕੀਤੀ ਕਿ ਮੈਂ ਇਹਨਾਂ ਨੂੰ ਐਂ ਹੁਣ ਲਾਸ਼ਾਂ ਨੂੰ ਅੱਗ ਲਾ ਦਿਆਂ। ਤੇ ਜਦੋਂ ਉਹਨਾਂ ਨੂੰ ਅੱਗ ਲਾ ਰਹੀ ਸੀ ਤਦ ਉਹਨੂੰ ਕਿਤੋਂ ਉਸ ਬੱਚੀ ਦਾ ਵੀ ਪਤਾ ਲੱਗ ਗਿਆ ਹੈਗੀ ਆ, ਉਹਨੂੰ ਜਿਉਂਦੀ ਨੂੰ ਉਸ ਅੱਗ 'ਚ ਸੁੱਟਿਆ ਉਹਨਾਂ ਨੇ।
ਹੂੰ ਹੂੰ
ਮਤਲਬ ਇਸ ਵਹਿਸ਼ੀਪਣੇ ਤੱਕ ਅਸੀਂ ਜਾਂਦੇ ਹਾਂ ਕਿ ਲੜਾਈ ਤੁਹਾਡੀ ਪਿਓ ਨਾਲ ਚੱਲ ਜੇ ਹੋ ਗਈ, ਭਰਾ ਨਾਲ ਜੇ ਜ਼ਮੀਨ ਤੱਕ ਹੋ ਗਈ, ਤਾਂ ਉਹ 7 ਸਾਲਾ ਜਵਾਕ, 6 ਸਾਲਾ ਜਵਾਕ, 4 ਮਹੀਨੇ ਦਾ ਜਵਾਕ
ਹੂੰ ਹੂੰ ਜੀ।
ਉਹ ਕੁੜੀ ਝੁਲਸੀ ਹੋਈ ਲੋਕਾਂ ਨੇ ਕੱਢੀ ਤੇ ਪਿਓ ਨੂੰ ਖੇਤਾਂ ਚੋਂ ਕੱਢਿਆ, ਹਸਪਤਾਲ ਲੈ ਗਏ, ਪੀਜੀਆਈ ਲੈ ਕੇ ਗਏ, ਪੀਜੀਆਈ ਆ ਕੇ ਉਹ ਬੱਚੀ ਵੀ ਦਮ ਤੋੜ ਗਈ, ਹੁਣ ਇਕੱਲਾ ਪਿਓ ਬਚਿਆ।
ਹੂੰ ਹੂੰ
ਤੇ ਉਹ ਜਿਨ੍ਹਾਂ ਨੇ ਹਮਲਾ ਕੀਤਾ ਸੀ ਉਹ ਸਾਰੇ ਫੜੇ ਗਏ।
ਜੀ।
ਮਤਲਬ ਇੱਕ ਟੱਬਰ ਮਾਰਤਾ ਤੁਸੀਂ, ਇੱਕ ਟੱਬਰ ਹੁਣ ਅੰਦਰ ਹੈ, ਹੁਣ 2 ਏਕੜ 'ਚ ਉਗਾ ਲਿਓ ਜਿਹੜੀ ਫਸਲ ਉਗਾਉਣੀ ਹੈ, 2 ਏਕੜ 'ਚ ਦੇਖ ਲਿਓ ਹੁਣ ਸਰਕੰਡੇ ਉੱਗਣਗੇ, ਘਾਹ ਉੱਗੂਗਾ, ਕੀ ਉੱਗੂਗਾ, ਹੈ ਨਾ। ਸੋ ਇਸ ਲਈ ਬੰਦਾ ਸੋਚਦਾ ਨਹੀਂ ਕਿ ਅਸੀਂ ਕੀ ਕਰ ਰਹੇ ਹਾਂ। ਸੋ ਇੱਕ ਕਿੱਲੇ ਪਿੱਛੇ 6 ਰਿਸ਼ਤਿਆਂ ਦਾ ਕਤਲ ਮਾਂ ਸਣੇ ਕਰਨਾ, ਤੇ ਇਹ ਹਰਿਆਣੇ ਦੀ, ਸਾਡੇ ਗੁਆਂਢੀ ਸੂਬੇ ਹਰਿਆਣੇ ਦੀ ਨਾਰਾਇਣਗੜ੍ਹ ਦੇ ਖੇਤਰ ਦੀ ਘਟਨਾ, ਬਹੁਤ ਮੰਦਭਾਗੀ ਖਬਰ ਹੈ।
ਹੂੰ ਹੂੰ।